ਸਤਿ ਸ਼੍ਰੀ ਅਕਾਲ, ਨਮਸਤੇ ਤੇ ਸਲਾਮ ਆਦਾਬ ਦੁਨੀਆ ਭਰ ਵਾਸਤੇ ਪੰਜਾਬੀਆਂ ਨੂੰ ਕੇਵਲ ਸਿੰਘ ਜਗਪਾਲ ਵੱਲੋਂ। ਮੈਂ ਤੁਹਾਡੇ ਨਾਲ ਅ, ਅੱਜ ਰੂਬਰੂ ਹੋ ਰਿਹਾ ਜੀ ਪੰਜਾਬੀ ਵਿਰਸਾ ਚੈਨਲ ਤੇ। ਅ, ਤਾਂ ਅੱਜ ਅ, ਕਿਉਂਕਿ ਅੱਜ ਅ, ਮਾਵਾਂ ਦਾ ਦਿਹਾੜਾ ਜੀ, ਤਾਂ ਸ- ਕਾਫੀ ਅ, ਕਾਫੀ ਖੁਸ਼ੀ ਨਾਲ ਮਨਾ ਮਨਾਇਆ ਜਾ ਰਿਹਾ, ਪਰ ਮਾਵਾਂ ਦਾ ਦਿਹਾੜਾ ਇੱਕ ਦਿਨ ਨਹੀਂ, ਹ- ਹਰ ਸਾਲ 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 ਦੇ ਹਰ ਦਿਨ ਵਿੱਚ ਹੋਣਾ ਚਾਹੀਦਾ ਜੀ। ਤਾਂ ਅੱਜ ਮੈਂ ਤੁਹਾਨੂੰ ਇੱਕ ਨਵਾਂ ਅ, ਕਵੀ ਇੰਟਰੋਡਿਊਸ ਕਰ ਰਿਹਾ ਜੀ, ਕਵੀ ਜਿਸ ਦਾ ਨਾਮ ਹੈ ਜੀ ਹਾਕਮ ਸਿੰਘ ਮੀਤ ਜੀ। ਤਾਂ ਇਹ ਪਿੰਡ ਬੌਂਦਲੀ ਤਾਂ ਮੰਡੀ ਗੋਬਿੰਦਗੜ੍ਹ ਤੋਂ ਨੇ। ਤਾਂ ਇਹ ਅੱਜ ਦੇ ਦਿਹਾੜੇ ਤੇ ਅ, ਕਵਿਤਾ ਅ, ਪੇਸ਼ ਕਰਨਗੇ ਦੋ। ਤਾਂ ਮੈਂ ਪਹਿਲੀ ਪੇਸ਼ ਕਰਦਾ ਜੀ, ਦੂਜੀ ਮੈਂ ਦੂਜ- ਅ, ਦੂਜੀ ਅ, ਫੇਰ ਪੇਸ਼ ਕਰਾਂਗਾ। ਤਾਂ ਜੇ ਤੁਹਾਨੂੰ ਪ੍ਰੋਗਰਾਮ ਚੰਗਾ ਲੱਗੇ ਅ, ਤਾਂ ਤੁਸੀਂ ਲਾਈਕ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ ਚੈਨਲ ਨੂੰ, ਪੰ- ਪੰਜਾਬੀ ਵਿਰਸਾ ਚੈਨਲ ਨੂੰ। ਤਾਂ ਸਾਡਾ ਜਿਹੜਾ ਫੇਸਬੁੱਕ ਆ, ਅ, ਉਹ- ਉਸ ਉਸ ਦਾ ਪੇਜ ਵੀ ਫੋਲੋ ਕਰਨਾ ਜੀ। ਤਾਂ ਪਹਿਲਾਂ ਤੁਹਾਨੂੰ ਫੋਟੋ ਪਾਉਣਾ ਜੀ ਆਪਣੇ, ਇਹ ਨੇ ਜੀ ਆਪਣੇ ਅ, ਆਪਣੇ ਹਾਕਮ ਸਿੰਘ ਜੀ ਮੀਤ ਜੀ। ਤਾਂ ਇਹਨਾਂ ਦੀ ਹੁਣ ਕਵਿਤਾ ਮੈਂ ਪਾਉਣਾ ਜੀ ਤੁਹਾਨੂੰ। ਤਾਂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਕਮ ਸਿੰਘ ਮੀਤ ਬੌਂਦਲੀ, ਮੰਡੀ ਗੋਬਿੰਦਗੜ੍ਹ, ਅੱਜ ਪੰਜਾਬੀ ਵਿਰਸਾ ਚੈਨਲ ਤੇ ਰੂਬਰੂ ਹੋ ਰਿਹਾ ਹਾਂ। ਮੇਰੀ ਕਵਿਤਾ ਦਾ ਕਵਿਤਾ ਦਾ ਲੇਖ ਹੈ ਜਿਉਂਦੀ ਔਰਤ। ਕੰਡਿਆਂ ਦੀਆਂ ਸੇਜਾਂ ਨਾ ਵਿਛਾ ਤੂੰ, ਮੈਂ ਸਕਤੀ ਅਪਾਰ ਹਾਂ। ਗੁੜ੍ਹਤੀ ਸਦਾ ਜ਼ਹਿਰ ਦੀ ਦਿੱਤੀ ਏ, ਫਿਰ ਵੀ ਜਿਉਂਦੀ ਹਾਂ। ਮੈਨੂੰ ਕਿੰਨਾ ਚਿਰ ਹੋਰ ਤੂੰ ਆਪਣੇ ਪੈਰ ਦੀ ਜੁੱਤੀ ਸਮਝੇਗਾ?
ਮੈਨੂੰ ਆਪਣੇ ਪੈਰਾਂ ਵਿੱਚ ਨਾ ਰੋਲੀਂ, ਤੇਰੀ ਇੱਜ਼ਤ ਦਾ ਤਾਜ ਹਾਂ। ਅੱਜ ਬਾਪੂ ਦੀ ਪੱਗ ਮਾਂ ਦੀ ਚੁੰਨੀ ਦਾਗ ਤੋਂ ਸੱਖਣੀ ਆਂ। ਸਭ ਤੋਂ ਪਹਿਲਾਂ ਵੀਰਾਂ ਦੀ ਇੱਜ਼ਤ ਤੇ ਸਰਦਾਰੀ ਦਾ ਸ਼ਿੰਗਾਰ ਹਾਂ। ਸੁੱਕ ਕੇ ਵੀ ਫਲ ਦੇਣ ਦੀ ਇੱਛਾ ਸਦਾ ਰੱਖਦੀ ਹਾਂ। ਮੈਂ ਬੀਜ ਹਾਂ ਉਹ ਕਾਇਨਾਤ ਦਾ, ਰੱਬ ਦੀ ਦੂਜੀ ਰੂਹ ਹਾਂ। ਤੁਹਾਡੇ ਕੋਲੋਂ ਕੁਝ ਮੰਗਦੀ ਨਹੀਂ, ਪਿਆਰ ਦੀ ਭੁੱਖੀ ਹਾਂ। ਇੱਜ਼ਤ ਮਾਣ ਮੈਨੂੰ ਵੀ ਹੁਣ ਬਖਸ਼ੋ, ਬਰਾਬਰ ਕੁਰਸੀ ਤੇ ਬੈਠੀ ਹਾਂ। ਤਾਰਾਂ ਨੂੰ ਇਸ਼ਕ ਧੁਨਾਂ ਦੀ ਲੋੜ ਹੈ ਅੱਜ ਸਾਬਤ ਹੱਥਾਂ ਦੀ। ਮੈਂ ਇੱਥੇ ਅਧੂਰੀ ਹਾਂ ਹੱਥਾਂ ਬਾਝੋਂ, ਕਿਉਂਕਿ ਮੈਂ ਇੱਕ ਸਾਜ਼ ਹਾਂ। ਲਹੂ ਭਿੱਜੇ ਨੇ ਲੱਖਾਂ ਹੱਥ ਮੇਰੇ, ਮੈਂ ਇੱਕ ਕਾਤਲ ਹਾਂ। ਆਪਣੀ ਬੇਬਸ ਦਰਿੰਦਗੀ ਤੋਂ ਧੀਏ ਮਾਫੀ ਮੰਗਦੀ ਹਾਂ। ਹਰ ਔਕੜਾਂ ਵਿੱਚੋਂ ਲੰਘ ਜਾਣਾ, ਇੱਕ ਜਿਉਂਦੀ ਔਰਤ ਹਾਂ। Hakammeet ਦੇ ਬਰਾਬਰ ਖੜਨਾ ਮੈਂ ਲਲਕਾਰਦੀ ਹਾਂ। ਹਰ ਔਕੜਾਂ ਵਿੱਚੋਂ ਲੰਘ ਜਾਣਾ, ਇੱਕ ਜਿਉਂਦੀ ਔਰਤ ਹਾਂ। Hakammeet ਦੇ ਬਰਾਬਰ ਖੜਨਾ ਮੈਂ ਲਲਕਾਰਦੀ ਹਾਂ। ਹਾਏ Hakammeet ਦੇ ਬਰਾਬਰ ਖੜਨਾ ਮੈਂ ਲਲਕਾਰਦੀ ਹਾਂ।